ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਬੜਾ ਇਤਿਹਾਸਕ ਦਿਨ ਮੰਨਿਆ ਜਾਊਗਾ ਕਿ ਪੰਜ ਬਿਲ ਪੰਜ ਦੇ ਪੰਜੇ ਬਿਲ ਜਿਹੜੇ ਨੇ ਉਹ ਸਰਬਸੰਮਤੀ ਨਾਲ ਪਾਸ ਹੋਏ। VOTING ਨਹੀਂ ਹੋਈ ਕਿਸੇ ਨੇ ਨਾਂ ਵੀ ਨਹੀਂ ਕਿਹਾ। ਤਾਂ ਸਰਬਸੰਮਤੀ ਨਾਲ ਬਿਲ ਪਾਸ ਹੋਏ ਨੇ। ਉਹਦੇ 'ਚ ਬਾਕੀ ਦਾ ਤੁਹਾਨੂੰ ਪਤਾ ਹੀ ਹੈ ਤੁਸੀਂ। ਕਵਰੇਜ ਕਰਤੀ ਹੋਣੀ ਇੱਕ ਇਤਿਹਾਸਿਕ ਜਿਹੜਾ ਬਿੱਲ ਐ ਬੈਲ ਗੱਡੀਆਂ ਦੀ ਬਲਦਾਂ ਦੀ ਦੌੜ ਵਾਲਾ ਉਹ ਬਿੱਲ ਪਾਸ ਹੋਇਆ ਔਰ ਡਿਬੇਟ ਤੁਸੀਂ ਸੁਣੀ ਹੋਣੀ ਤੁਹਾਡੇ ਕੈਮਰਾ ਰਹੇ ਕੱਲ ਨੂੰ ਸ਼ਪੂਗਾ ਵੀ ਕਿ ਅਸੀਂ ਪੁੱਤਾਂ ਵਾਂਗੂ ਪਾਲਦੇ ਆਂ ਉਹਨਾਂ ਬਲਦਾਂ ਤੇ क्रੂਲਟੀ ਨਹੀਂ ਹੈਗੀ ਕੋਈ ਅਸੀਂ ਹੱਤਿਆਚਾਰ ਨਹੀਂ ਕਰਦੇ ਅਸੀਂ ਚਾਂਦਰਾ ਨਗੌਰ ਤੋਂ ਲਿਆ ਕੇ ਪਾਉਨੇ ਉਹਨਾਂ ਦੇ ਅਸੀਂ ਸਾਡੇ ਮੰਡੀਆਂ ਲੱਗਦੀਆਂ ਨੇ ਰੰਗ-ਬਰੰਗੀਆਂ ਨੱਥਾਂ ਦੀਆਂ ਸੋ ਜਿਹੜੀ ਬਲਦਾਂ ਦੀ ਦੌੜ ਤੇ ਪਾਬੰਦੀ ਲੱਗੀ ਹੋਈ ਸੀ ਪੰਜਾਬ ਨੇ ਅੱਜ ਉਹ ਖੋਲਤੀ ਕਿਲਾ ਰਾਏਪੁਰ ਤਾਂ ਘਰ ਸਾਡਾ ਮੀਨੀ 올림픽 ਹੈ ਹੋਰ ਪਿੰਡਾਂ ਦੇ ਵਿੱਚ ਵੀ ਬਲਦਾਂ ਦੀਆਂ ਦੌੜਾਂ ਹੁੰਦੀਆਂ ਨੇ ਬੜੇ ਬਲਦਾਂ ਦੇ ਸ਼ੌਕੀਨ ਬੈਠੇ ਆ ਸਾਡਾ ਬਹੁਤ ਪੁਰਾਣਾ ਨਾਤਾ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਵੀ ਬਲਦਨ ਦੀ ਜੋੜੀ ਨਾਲ ਹੀ ਜੋੜਿਆ ਜਾ ਸਕਦਾ ਹੈ ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਬ ਖੇਤੀ ਹੀ ਕੀਤੀ ਹੈ ਬਲਦਨ ਸੋ ਸਾਡੇ ਪੁਰਾਣਾ ਸਾਡਾ ਉਹਨਾਂ ਪਸ਼ੂਆਂ ਪੰਛੀਆਂ ਨਾਲ ਸਾਡਾ ਨਾਤਾ ਹੈ ਅਸੀਂ ਤਾਂ ਫਸਲ ਵੱਢਣ ਵੇਲੇ ਵੀ ਜਨੌਰਾਂ ਵਾਸਤੇ ਥੋੜਾ ਜਿਹਾ ਛੱਡ ਦਿੰਨੇ ਆ ਵੀ ਆ ਇੰਨਾ ਕ ਜਨੌਰਾਂ ਦਾ ਹਿੱਸਾ ਜਨੌਰ ਮੀਨਜ਼ ਪੰਛੀ ਜਾਨਵਰ ਯਰ ਬੇਜ਼ੁਬਾਨ ਉਹ ਖਾ ਲੈਣਗੇ ਸੋ ਸਰਵਦਾ ਭਲਾ ਮੰਗਣ ਵਾਲੇ ਲੋਕ ਆ ਤੇ ਬੜਾ ਵਧੀਆ ਫੈਸਲਾ ਹੋਇਆ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਫੈਸਲਾ ਹੋ ਗਿਆ ਬਸ ਹੁਣ ਪੰਜਾਬ ਜਿਹੜਾ ਉਹ ਹੱਸਦਾ ਖੇਡਦਾ ਇੱਕ ਦੂਜੇ ਦੀਆਂ ਕਬੱਡੀਆਂ ਇੱਕ ਦੂਜੇ ਦੇ ਭੰਗੜੇ ਦੇਖਦਾ ਦਿਖਾਉਂਦਾ ਪੰਜਾਬ ਹੋਵੇ ਰੰਗ ਲੱਪ ਜਾ ਜਿਹੜਾ ਸੱਚ ਬੋਲੂਗਾ ਇਸ ਦੇਸ਼ ਚ ਉਹਦੇ ਐਫਆਈਆਰ ਹੋਊਗਾ ਕੇਜਰੀ ਵਾਲਾ 8 ਮਹੀਨੇ ਜੇਲ੍ਹ ਚ ਲਾ ਕੇ ਆਇਆ ਕੀ ਕਸੂਰ ਹੈ ਵੀ ਉਹਦਾ ਮਨੀਸ਼ ਸੋਧਿਆ ਜੇਲ੍ਹ ਚ ਰਹਿ ਕੇ ਆ ਸੰਜੀਤ ਸਿੰਘ ਰਹਿ ਕੇ ਆ ਸਤਿੰਦਰ ਜੈਨ ਰਹਿ ਕੇ ਆ ਕੀ ਕਸੂਰ ਹੈ ਭਾਈ ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ ਜਿਹੜਾ ਕਿਉਂ ਬਣ ਰਹੇ ਆ ਆ ਕਾਰਨ ਐਫ ਆਈ ਆਰਾਂ ਹੋਣਗੀਆਂ ਹਜੇ ਗ੍ਰਿਫਤਾਰੀਆਂ ਵੀ ਹੋਣਗੀਆਂ ਜੇਲ੍ਹਾਂ ਚ ਵੀ ਜਾਵਾਂਗੇ ਕੋਈ ਚੱਕਰ ਨਹੀਂ ਡਰਦੀ ਪਾ ਲੈਣ ਸਾਡਾ ਪਾ ਲੈਣ ਸਭ ਤੋਂ ਵੱਧ ਸੱਚ ਤਾਂ ਸੀ ਉਹ ਬੋਲ ਰਹੇ ਐਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ ਮੈਂ ਤਾਂ ਕਲੀ ਬੋਲ ਕਹਿਟਾ ਮੈਂ ਰਾਜੀ ਬੋਲ ਕਹਿਟਾ ਵੀ ਮਹਾਰਾਜ ਜਿੱਥੇ 140 ਕਰੋੜ ਬੰਦਾ ਰਹਿੰਦਾ ਹੈ ਉੱਥੇ ਸਮੱਸਿਆਵਾਂ ਹੱਲ ਕਰੋ ਮਾਨ ਸਾਹਿਬ ਜੇ ਅਰੇਸਟ ਤੱਕ ਦੀ ਨੋਬਤ ਆਉਂਦੀ ਹੈ ਤੇ ਤੁਹਾਡੇ ਮਿਲਦੀ ਹੈ ਜਾਂ ਦਾਮ ਫਰਾਂ ਦੀ ਤੁਹਾਡੇ ਦੀ ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਨੂੰ ਵੀ ਮੈਂ ਅਰੇਸਟ ਕੀ ਮੇਰੇ ਕੋਲ ਸਾਰੇ ਨਹੀਂ ਨਹੀਂ ਜੇ ਰੈਡੀ ਹੈ ਲੜਾਂਗੇ ਕਾਨੂੰਨ ਚ ਅਸੀਂ ਕੋਰਟ ਜਾਵਾਂਗੇ ਕਾਨੂੰਨ ਹੈ ਬੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ ਚ ਹੋਊਗਾ ਨਾ ਐ ਸਾਰਾ ਇਹਨਾਂ ਨੇ ਹੀ ਠੇਕਾ ਥੋੜੀ ਲੈ ਲਿਆ ਆ ਕੇ ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ ਮਨੀਸ਼ ਸੋਧਿਆ ਜੀ ਨੂੰ ਵੀ ਜਮਾਨਤ ਮਿਲੀ ਕਿਤੇ ਕਾਨੂੰਨ ਤਾਂ ਹੈ ਨਾ ਰੱਬ ਤਾਂ ਹੈ ਕਿਤੇ ਕੀ ਮੈਨੂੰ ਮੈਨੂੰ ਫੌਰਨ ਮੈਨੂੰ ਮੈਨੂੰ ਫੌਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਣਦੇ ਹੋ ਜੀ ਉੱਥੇ ਕੀ ਕਰਕੇ ਆਇਓ ਜੀ ਦੱਸੋ ਸਾਨੂੰ ਹੱਕ ਨਹੀਂ ਮੈਂ ਫੋਰਨ ਪਾਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਨਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ ਇਹ ਤਾਂ ਮੈਂ ਤੁਹਾਨੂੰ ਉਹ ਲੈ ਕੇ ਜਾਂਦਾ ਠੀਕ ਹੈ ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਂਦੇ ਹੋ ਕਿਸੇ ਨੂੰ ਇਹ ਸਾਨੂੰ ਹੱਕ ਨਹੀਂ ਹੈਗਾ ਅਸੀਂ ਪੁੱਛਾਂਗੇ ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ ਕੀ ਗੱਲ ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ ਕੀ ਉਹਨਾਂ ਨਾਲ ਸਮਝੌਤਾ ਹੋਇਆ ਜਦੋਂ ਪਾਕਿਸਤਾਨ ਨਾਲ ਸਬੰਧ ਖਰਾਬ ਹੋਏ ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ ਪਰ ਧਰਤੀ ਦੇ ਚਾਰ ਗੇੜੇ ਦੇਗੇ ਮੋਦੀ ਸਾਹਿਬ ਮੈਗਨੇਸ਼ੀਆ ਟਕਲੇਸ਼ੀਆ ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ ਸੰਤਾ ਨਾ ਹੀ ਨਹੀਂ ਆਉਂਦੇ ਉਹਨਾਂ ਦੇ ਉੱਥੇ ਜਾ ਵੜਦੇ ਭਾਈ 140 ਕਰੋੜ ਤਾਂ ਸਾਡੇ ਕੋਲੇ ਰਹਿੰਦਾ ਉਹਨਾਂ ਨਾਲ ਹੀ ਗੱਲ ਕਰ ਲੋ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰ ਦੋ ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਝਗੜਾ ਤੁਹਾਨੂੰ ਵੇਚ ਨਹੀਂ ਸਕਦੇ ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਲਾਂਗੇ ਅਸੀਂ अच्छा गैंगस्टरों ਨਾਲ ਕੀ ਸੁਣਦੇ ਅਜ ਤਾਂ 12 ਸਾਲ ਪੁਰਾਣੀ ਆ ਗੈਂਗਸਟਰ ਕਿਨੇ ਰੱਖੇ ਹੋਏ ਨੇ ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਮਰਮਤੀ ਵਾਲੀ ਥਾਂ 'ਚ ਕੌਣ ਬੈਠਾ ਹੈ ਹੈ ਜੀ ਜਿੰਨਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ ਵੀ ਮਤਲਬ ਉਹਨਾਂ ਨੂੰ ਗੁਜਰਾਤ 'ਚੋਂ ਕੱਢਣਾ ਪਿਆ ਤੜੀ ਪਾਰ ਕਾਨੂੰਨ ਹੈ ਗੁਜਰਾਤ ਚ ਉਹ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਫਿਰ ਸਾਨੂੰ ਸਭ ਪੁੱਛਣਾ ਸਾਨੂੰ ਸਾਬਰਬਤੀ ਜੇਰ ਵਾਲਾ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਬਾਰੇ ਤੇ ਆਓਗੇ ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ ਲਿਆਵਾਂਗੇ ਕਾਨੂੰਨ ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ ਪਰ ਪਾਲ ਦਾ ਕੌਣ ਹੈ ਉਹਨਾਂ ਨੂੰ ਸਵਾਲ ਤਾਂ ਤੁਹਾਡਾ ਇਹ ਸੀਗਾ ਅਸੀਂ ਲਿਆਵਾਂਗੇ ਜਿੱਥੇ ਪੰਜਾਬ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਨੂੰ ਚਾਹੇ ਕੋ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਆਰਾਜਕਤਾ ਫਲਾਉਣ ਦੀ ਕੋਸ਼ਿਸ਼ ਕਰੂਗਾ ਰਹਿਮ ਨਹੀਂ ਕੀਤਾ ਜਾਊਗਾ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਕਰਨੀ